ਸ਼ਿਵ ਸੈਨਾ ਤੁਸੀਂ ਜੁਆਇਨ ਕੀਤੀ ਆ, ਕਿ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਤੁਸੀਂ ਸੇਵਾ ਵਾਸਤੇ ਜੁਆਇਨ ਕੀਤੀ ਹੈ ਜਾਂ ਆਪਣਾ ਨਾਮ ਚਮਕਾਉਣ ਵਾਸਤੇ ਕੀਤੀ ਹੈ? ਲਗਾਤਾਰ ਸ਼ਿਵ ਸੈਨਾ ਤੇ ਬਲੈਕਮੇਲਿੰਗ ਦੇ ਆਰੋਪ ਲੱਗਦੇ ਆ ਵਾ ਕਿ ਇਹ ਬਲੈਕਮੇਲ ਕਰਦੇ ਲੋਕਾਂ ਨੂੰ।
ਅੱਜ ਤੱਕ ਮੈਂ ਕਿਸੇ ਨੂੰ ਕੋਈ ਬਲੈਕਮੇਲ ਕੀਤਾ ਜਾਂ ਮੇਰੇ ਕਿਸੇ ਨਾਲ ਜੁੜੇ ਹੋਏ ਬੰਦੇ ਨੇ ਕੀਤਾ ਤਾਂ ਕਮੈਂਟ ਬਾਕਸ ਵਿੱਚ ਦੱਸੋ।
ਜੀ। ਬਾਬਿਆਂ ਦੀਆਂ ਐਡਾਂ ਆਉਂਦੀਆਂ, ਵਸ਼ੀਕਰਨ ਕਰਵਾ ਲਓ, ਮਤਲਬ ਕਿ ਸ਼ਿਵ ਸੈਨਾ ਵਾਲਿਆਂ ਦੇ ਕਹਿੰਦੇ ਉਹਨਾਂ ਨਾਲ ਵੀ ਸੈਟਿੰਗ ਆ, ਮਹੀਨੇ ਦੀ ਮਹੀਨੇ ਆਉਂਦੇ ਨੇ।
ਤੇ ਇਹਦੇ ਵਿੱਚ ਬਹੁਤ ਸਾਰੇ ਲੋਕ ਕਰਦੇ ਆ। ਕਈ ਲੋਕਾਂ ਦਾ ਮੋਟਿਵ ਕੀ ਆ? ਬਲੈਕਮੇਲਿੰਗ ਕਰਨਾ, ਪੈਸਾ ਕਮਾਉਣਾ, ਬਸ ਪੈਸਾ ਕਮਾਉਣਾ, ਕਬਜ਼ੇ ਕਰ ਲਏ ਜਾਂ ਕਿਸੇ ਉੱਦਾਂ ਚਲੇ ਗਏ।
ਅਰੋੜਾ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਖਾਲਿਸਤਾਨ ਦਾ ਮੁੱਦਾ ਤਾਂ ਹੀ ਚੱਕ ਹੁੰਦਾ ਵਾ ਕਿ ਆਪਣੀ ਸਿਕਿਉਰਿਟੀ ਲੈਣੀ ਹੁੰਦੀ ਸ਼ਿਵ ਸੈਨਾ ਵਾਲਿਆਂ ਨੇ?
ਹੁਣ ਜੇ ਸਿਕਿਉਰਟੀਆਂ ਦੀ ਗੱਲ ਕੀਤੀ ਜਾਵੇ ਤਾਂ ਸਿਕਿਉਰਟੀਆਂ ਲੈਣ ਜਿਹੜੇ ਕਰਦੇ ਹੋ ਕਰਦੇ, ਪਰ ਸਾਨੂੰ ਸਿਕਿਉਰਟੀਆਂ ਦੀ ਲੋੜ ਨਹੀਂ।
ਅੱਜ ਸਾਡੇ ਨਾਲ ਮੌਜੂਦ ਨੇ ਸਮਾਜ ਸੇਵੀ ਤੇ ਸ਼ਿਵ ਸੈਨਾ ਸਮਾਜਵਾਦੀ ਤੋਂ ਰਾਜਕੁਮਾਰ ਅਰੋੜਾ ਜੀ, ਤੇ ਇਸ ਪੋਡਕਾਸਟ ਵਿੱਚ ਅੱਜ ਗੱਲਬਾਤ ਕਰਾਂਗੇ ਸ਼ਿਵ ਸੈਨਾ ਬਾਰੇ ਕਿ ਪੰਜਾਬ ਵਿੱਚ ਇਹ ਕਿਉਂ ਬਣੀ ਅਤੇ ਇਸ ਦਾ ਕੀ ਮਕਸਦ ਸੀ।
ਸ਼ਿਵ ਸੈਨਾ ਜਦੋਂ ਬਣਿਆ ਸੀ, ਜਿਹੜੀ ਕਿ ਮੇਰੀ ਨੌਲੇਜ ਦੇ ਹਿਸਾਬ ਨਾਲ ਇਹ ਤਾਂ ਇਸ ਕਰਕੇ ਬਣਿਆ ਸੀ ਵੀ ਤਾਂ ਜੋ ਜੋ ਹਿੰਦੂ ਸਮਾਜ ਦੇ ਨਾਲ ਜੋ ਅੱਜ ਧੱਕੇ ਹੁੰਦੇ ਆ, ਜੋ ਵੱਧ ਘੱਟ ਹੁੰਦਾ, ਉਹਨੂੰ ਇਨਸਾਫ ਦਿਲਾਉਣ ਲਈ ਅਤੇ ਉਸ ਧੱਕੇਸ਼ਾਹੀ ਨੂੰ ਰੋਕਣ ਲਈ ਇਹਨਾਂ ਦਾ ਗਠਨ ਇਸੇ ਕਰਕੇ ਹੋਇਆ ਸੀ।
ਜੀ
ਔਰ ਸਭ ਤੋਂ ਪਹਿਲਾਂ ਜੋ ਇੱਕ ਪੁਰਾਣੀ ਸ਼ਿਵ ਸੈਨਾ ਸੀ, ਉਹ ਸੀ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ। ਉਹ ਤੋਂ ਬਾਅਦ ਫਿਰ ਆਪਣੇ ਇੱਕ ਤਾਂਗੜੀ ਗਰੁੱਪ ਬਣਿਆ ਸੀ। ਔਰ ਸਾਨੂੰ ਮਾਣ ਆ ਕਿ ਸਾਡੀ ਜੋ ਸ਼ਿਵ ਸੈਨਾ ਸਮਾਜਵਾਦੀ ਆ, ਇਹ ਲਗਭਗ ਪੈਂਤੀ ਸਾਲ ਤੋਂ ਹੋਂਦ ਵਿੱਚ ਆਈ ਹੋਈ ਆ। ਸਾਡੇ ਜੋ ਇਹ ਰਾਸ਼ਟਰੀ ਪ੍ਰਧਾਨ ਹੈਗੇ ਕਮਲੇਸ਼ ਭਾਰਦਵਾਜ ਜੀ, ਉਹਨਾਂ ਨੇ ਬਹੁਤ ਵੱਡੀ ਲੜਾਈ ਲੜੀ ਆ।
ਜੀ।
ਔਰ ਤੀਸਰੀ ਜੋ ਮੇਰੀ ਨੌਲੇਜ, ਸਾਡੀ ਤੀਸਰੀ ਸ਼ਿਵ ਸੈਨਾ ਸਮਾਜਵਾਦੀ ਸੀ ਜਦੋਂ ਇਹ ਹੋਂਦ ਵਿੱਚ ਆਈ ਸੀ, ਔਰ ਤਕਰੀਬਨ ਚੌਂਤੀ ਪੈਂਤੀ ਸਾਲ ਪਹਿਲਾਂ ਹੋਂਦ 'ਚ ਆਈ ਸੀ। ਅਤੇ ਕਮਲੇਸ਼ ਭਾਰਦਵਾਜ ਸਾਡੇ ਰਾਸ਼ਟਰੀ ਚੇਅਰ ਰਾਸ਼ਟਰੀ ਪ੍ਰਧਾਨ ਜੀ ਆ, ਔਰ ਉਹਨਾਂ ਨੇ ਇਸ ਨੂੰ ਜਿਹੜਾ ਲਿਆਂਦਾ ਸੀ।
ਜੀ। ਅਰੋੜਾ ਸਾਹਿਬ, ਇੱਕ ਸਵਾਲ ਪੁੱਛਣਾ ਚਾਹੁੰਦਾ ਤੁਹਾਡੇ ਕੋਲ ਮੈਂ। ਇਹ ਇੱਕ ਜਿਹੜੀ ਸ਼ਿਵ ਸੈਨਾ ਤੁਸੀਂ ਕਹਿ ਰਹੇ ਹੋ, ਇੱਕ ਪਾਰਟੀ ਹੈ ਜਾਂ ਪੋਲੀਟੀਕਲ ਪਾਰਟੀ ਹੈ ਜਾਂ ਇੱਕ ਐਨ ਜੀ ਓ? ਤੁਸੀਂ ਇਹ ਕਿਉਂ ਜੁਆਇਨ ਕੀਤੀ?
ਨਹੀਂ, ਸਾਡੀ ਇਹ ਇੱਕ ਪਾਰਟੀ ਆ। ਇਹਨੂੰ ਜੇ ਆਪਾਂ ਐਨ ਜੀ ਓ ਕਹਿ ਲਈਏ ਚਾਹੇ ਪਾਰਟੀ, ਸਾਡਾ ਜਿਹੜਾ ਮੇਨ ਮਕਸਦ ਇਹ ਆ, ਚਾਹੇ ਕੋਈ ਇਹਨੂੰ ਪਾਰਟੀ ਕਹੋ ਚਾਹੇ ਐਨ ਜੀ ਓ ਕਹਿ ਲਓ, ਸਾਡਾ ਜੋ ਮੇਨ ਮੋਟਿਵ ਹੈਗਾ ਆ, ਅਸੀਂ ਲੋਕਾਂ ਦੀ ਸੇਵਾ ਕਰਨਾ, ਅਸੀਂ ਲੋਕ ਭਲਾਈ ਦੇ ਕੰਮ ਕਰਦੇ ਹਾਂ।
ਜੀ।
ਸਾਡੀ ਸ਼ਿਵ ਸੈਨਾ ਸਮਾਜਵਾਦੀ, ਚਲੋ ਬਾਕੀ ਤਾਂ ਮੈਂ ਕਿਸੇ ਦੀ ਕਹਿ ਨਹੀਂ ਸਕਦਾ, ਸਾਡੀ ਜਿਹੜੀ ਸ਼ਿਵ ਸੈਨਾ ਸਮਾਜਵਾਦੀ ਆ, ਇਹ ਪੰਜਾਬ ਚੇਅਰਮੈਨ ਸਾਡੇ ਸ਼੍ਰੀ ਨਰਿੰਦਰ ਥਾਪਰ ਜੀ ਆ, ਉਹਨਾਂ ਦੀ ਅਗਵਾਈ ਹੇਠ ਔਰ ਇੰਨੇ ਕੁ ਵੈਲਫੇਅਰ ਦੇ ਕੰਮ ਕਰਦੇ ਆ ਔਰ ਬਕਾਇਦਾ ਸਾਰਾ ਸਮਾਜ ਜਾਣਦਾ। ਸਾਡੀ ਸ਼ਿਵ ਸੈਨਾ ਸਮਾਜਵਾਦੀ ਕਦੀ ਵੀ ਕਿਸੇ ਦੇ ਧਰਮ ਦੇ ਖਿਲਾਫ, ਕਿਸੇ ਜਾਤ ਪਾਤ ਦੇ ਖਿਲਾਫ, ਕਿਸੇ ਇਨਸਾਨੀਅਤ ਦੇ ਖਿਲਾਫ ਨਹੀਂ ਬੋਲਦੀ।
ਅਰੋੜਾ ਸਾਹਿਬ, ਕਿਉਂ ਹੈ ਸ਼ਿਵ ਸੈਨਾ?
ਇਹ ਸ਼ਿਵ ਸੈਨਾ ਇਹ ਕਿ ਦੇਖੋ, ਆਪਣੇ ਹਿੰਦੂ ਸਮਾਜ ਦੇ ਲੋਕਾਂ ਲਈ ਇੱਕ ਉਪਰਾਲਾ ਕਰਨ ਲਈ ਇੱਕ ਸੰਸਥਾ ਸਮਝ ਲਓ ਜਾਂ ਪਾਰਟੀ ਸਮਝ ਜੋ ਵੀ ਹੈਗੀ, ਇਹ ਬਣੀ ਸੀ ਇਹ। ਤੇ ਅਸੀਂ ਅੱਜ ਬਕਾਇਦਾ ਆਪਣੇ ਸਾਡੇ ਸਮਾਜ ਨਾਲ, ਹਿੰਦੂ ਸਮਾਜ ਨਾਲ ਜਿੱਥੇ ਕਿਤੇ ਕੋਈ ਵਿਤਕਰਾ ਹੁੰਦਾ ਆ ਜਾਂ ਕੋਈ ਕੋਈ ਹੋਰ ਕੋਈ ਗਲਤ ਕੰਮ ਹੁੰਦਾ ਆ, ਉਹਦੇ ਵਿੱਚ ਫਿਰ ਅਸੀਂ ਉਹਦੇ ਆਵਾਜ਼ ਉਠਾਉਂਦੇ ਹਾਂ, ਆਵਾਜ਼ ਬੁਲੰਦ ਕਰਦੇ ਹਾਂ, ਤੇ ਇਸ ਕਰਕੇ ਅਸੀਂ ਤਾਂ।
ਜੀ। ਕੀ ਮਕਸਦ ਕੀ ਹੈ ਪੰਜਾਬ ਦੇ ਵਿੱਚ ਕਿ ਅਲੱਗ-ਅਲੱਗ ਜਿਹੜੀਆਂ ਇੱਕ ਮਤਲਬ ਕਿ ਹਰ ਹਰੇਕ ਤਰ੍ਹਾਂ ਦੀ ਅਲੱਗ-ਅਲੱਗ ਸ਼ਿਵ ਸੈਨਾ ਬਣ ਗਈਆਂ ਵਾ, ਕੀ ਹੈ ਕਿ ਇੱਕ ਏਕਾ ਕਿਉਂ ਨਹੀਂ ਇਹਨਾਂ ਦੇ ਵਿੱਚ ਸਾਰਾ?
ਇੱਕ ਚੀਜ਼ ਜੀ ਦੇਖਿਓ, ਸਿਆਣੇ ਦੇ ਕਹਿਣ ਦਾ ਮਤਲਬ ਤਾਂ ਹੈ ਜੀ, ਕਹਿੰਦੇ ਆਪਣੇ ਘਰ ਵਿੱਚ ਤਾਂ ਆਪਣੇ ਪਰਿਵਾਰ ਦਾ ਨਹੀਂ ਇੱਕ ਅੱਜ ਕੱਲ੍ਹ ਹੁੰਦਾ।
ਜੀ।
ਬਾਕੀ ਕਰੀਏ ਸ਼ਿਵ ਸੈਨਾ ਦੀ ਗੱਲ, ਜਿਹੜੀ ਸ਼ਿਵ ਸੈਨਾ ਦਾ ਜਿਹੜਾ ਪਹਿਲਾਂ ਮੇਨ ਮਕਸਦ ਹੁੰਦਾ ਸੀ, ਮੋਟਿਵ ਹੁੰਦਾ ਸੀ ਕਿ ਆਪਣੇ ਹਿੰਦੂ ਸਮਾਜ ਦੇ ਲੋਕਾਂ ਨੂੰ ਜੋ ਕੋਈ ਮੁਸ਼ਕਲਾਂ ਆਉਂਦੀਆਂ ਜਾਂ ਕੋਈ ਉਹ ਕੋਈ ਘਟਨਾਵਾਂ ਵਾਪਰਦੀਆਂ, ਉਹਨਾਂ ਦੇ ਇੱਕ ਦੂਜੇ ਦੇ ਨਾਲ ਖੜ੍ਹੇ ਹੋਣਾ, ਆਪਣੇ ਸਮਾਜ ਦੇ ਲੋਕਾਂ ਲਈ ਜੋ ਕਿਤੇ ਵੀ ਇਹ ਗਲਤ ਕੰਮ ਹੁੰਦੇ ਜਾਂ ਉਹਨਾਂ ਦਾ ਸਹਿਯੋਗ ਕਰਨਾ।
ਜੀ।
ਪਰ ਅੱਜ ਜੇ ਦੇਖਿਆ ਜਾਵੇ ਤਾਂ ਦੇਖੋ ਦੇਖੀ ਇਹਦੇ ਵਿੱਚ ਕੋਈ ਝੂਠ ਨਹੀਂ ਕਿ ਬਹੁਤ ਸਾਰੇ ਲੋਕਾਂ ਨੇ ਆਪਣੇ ਘਰ ਘਰ ਅੱਜ ਕੱਲ੍ਹ ਇਸ ਪਿੱਛੇ ਸਮ ਸਮਾਜਵਾਦੀ ਸੌਰੀ ਸ਼ਿਵ ਸੈਨਾ ਅਲੱਗ ਅਲੱਗ ਨਾਮ ਰੱਖ ਕੇ ਜਿਹੜੇ ਬਣਾਏ ਜਾ ਰਹੇ ਆ। ਹੁਣ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਇਸ ਵੇਲੇ ਜੇਕਰ ਜਲੰਧਰ ਦੇ ਵਿੱਚ, ਚਲੋ ਪੰਜਾਬ ਦੀ ਗੱਲ, ਜੇ ਜਲੰਧਰ ਵਿੱਚ ਵੀ ਆਪਾਂ ਦੇਖੀਏ ਤਾਂ ਮੇਰੇ ਹਿਸਾਬ ਨਾਲ ਸਾਡੇ ਕੋਲ ਇਸ ਵੇਲੇ ਜ਼ਿਆਦਾ ਨਹੀਂ ਤਾਂ ਪੰਜ ਛੇ ਸੌ ਜਿਹੜਾ ਆ ਸਾਡੇ ਨਾਲ ਨੌਜਵਾਨ ਜੁੜਿਆ ਹੋਇਆ।
ਜੀ। ਜੀ।
ਤੇ ਸਾਡੀ ਜਿਹੜੀ ਸ਼ਿਵ ਸੈਨਾ ਦਾ ਦੇ ਨਾਲ ਦੇਖ ਕੇ ਹੁਣ ਕਈਆਂ ਨੇ ਲਗਭਗ ਦੇਖਦੇ ਹਾਂ ਆਪਾਂ, ਹੁਣ ਤੁਸੀਂ ਤੁਸੀਂ ਵੀ ਜਾਣੂ ਹੀ ਆ, ਹੁਣ ਜਲੰਧਰ ਵਿੱਚ ਜੋ ਮੇਰੀ ਨੌਲੇਜ ਆ ਕਹਿੰਦੇ ਜੀ ਤੀਹ ਬੱਤੀ ਸ਼ਿਵ ਸੈਨਾ ਬਣ ਚੁੱਕੀਆਂ, ਪਰ ਹਰੇਕ ਦਾ ਦੇਖੋ ਕਿਸੇ ਦੇ ਵੀ ਦਸ ਤੋਂ ਵੱਧ ਮੈਂਬਰ ਨਹੀਂ ਹੋਣੇ।
ਜੀ। ਜੀ।
ਜਦੋਂ ਕਿਤੇ ਜਾਂਦੇ ਆ ਜਾਂ ਕੋਈ ਆਉਂਦੇ ਆ, ਉੱਥੇ ਇੱਕੋ ਗੱਲ ਹੁੰਦੀ ਜੀ, ਆ ਮੈਂ ਫਲਾਣੀ ਸ਼ਿਵ ਸੈਨਾ ਤੋਂ ਆ, ਫਲਾਣੀ ਸ਼ਿਵ ਸੈਨਾ ਤੋਂ, ਫਲਾਣੀ ਸ਼ਿਵ ਸੈਨਾ ਤੋਂ, ਤੇ ਘੱਟ ਗਿਣਤੀ ਕਿੰਨੀ ਹੁੰਦੀ ਆ, ਦਸ ਜਾਂ ਬਾਰਾਂ।
ਜੀ। ਜੀ। ਜੀ।
ਤੇ ਪਰ ਉਹਨਾਂ ਦੇ ਖਿਲਾਫ ਵੀ ਲੋਕ ਜੋ ਉੱਠਦੇ ਆ ਤੇ ਫਿਰ ਦੌੜ ਵੀ ਜਾਂਦੇ ਆ। ਪਰ ਸਾਨੂੰ ਮਾਣ ਆ ਸਾਡੀ ਸ਼ਿਵ ਸੈਨਾ ਸਮਾਜਵਾਦੀ ਤੇ ਕਿ ਸਾਡੀ ਜਦੋਂ ਕੋਈ ਨਿੱਕੀ ਜਿਹੀ ਵੀ ਕੋਈ ਮੀਟਿੰਗ ਵੀ ਹੁੰਦੀ ਆ ਤੇ ਘੱਟੋ ਘੱਟ ਪੰਜਾਹ ਸੱਠ ਬੰਦੇ ਇਕੱਠੇ ਹੁੰਦੇ ਆ।
ਜੀ। ਜੀ।
ਔਰ ਅਸੀਂ ਜਦੋਂ ਵੀ ਕਿਸੇ ਦੀ ਆਵਾਜ਼ ਉਠਾਉਂਦੇ ਹਾਂ, ਕਿਸੇ ਗੱਲ ਦੀ ਉਠਾਉਂਦੇ ਹਾਂ, ਕਿਸੇ ਨੂੰ ਮਿਲਣ ਜਾਂਦੇ ਹਾਂ ਜਾਂ ਕੋਈ ਮੀਟਿੰਗ ਕਰਦੇ ਹਾਂ ਜਾਂ ਫਿਰ ਕੋਈ ਧਰਨਾ ਪ੍ਰਦਰਸ਼ਨ ਕਰਦੇ ਹਾਂ, ਤੇ ਅਸੀਂ ਕਿਸੇ ਦਾ ਸਹਿਯੋਗ ਨਹੀਂ ਲੈਂਦੇ। ਸਾਡੀ ਜੋ ਵੀ ਸਾਡੀ ਸ਼ਿਵ ਸੈਨਾ ਸਮਾਜਵਾਦੀ ਦੇ ਹੀ ਉਹ ਆਗੂ ਹੁੰਦੇ ਆ, ਸਾਡੇ ਹੀ ਮੈਂਬਰ ਹੁੰਦੇ ਆ, ਸਾਡੇ ਵਰਕਰ ਹੁੰਦੇ ਆ, ਤੇ ਸ਼ਿਵ ਸੈਨਾ ਸਮਾਜਵਾਦੀ ਨਾਲ ਹੀ ਜੁੜੇ ਹੋਏ ਹੁੰਦੇ ਆ।
ਜੀ। ਅਰੋੜਾ ਸਾਹਿਬ, ਸ਼ਿਵ ਸੈਨਾ ਤੁਸੀਂ ਜੁਆਇਨ ਕੀਤੀ ਆ, ਕਿ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਤੁਸੀਂ ਸੇਵਾ ਵਾਸਤੇ ਜੁਆਇਨ ਕੀਤੀ ਹੈ ਜਾਂ ਆਪਣਾ ਨਾਮ ਚਮਕਾਉਣ ਵਾਸਤੇ ਕੀਤੀ ਹੈ?
ਜੇ ਆਪਾਂ ਸੰਨੀ ਜੀ ਨਾਮ ਚਮਕਾਉਣ ਦੀ ਗੱਲ ਕਰੀਏ ਤਾਂ ਸ਼ਾਇਦ ਮੈਨੂੰ ਸਾਰੇ ਚੰਗੀ ਤਰ੍ਹਾਂ ਜਾਣਦੇ ਆ ਕਿ ਮੈਂ ਮੀਡੀਆ ਨਾਲ ਵੀ ਜੁੜਿਆ ਹੋਇਆ ਔਰ ਮੀਡੀਆ ਵਿੱਚ ਪਰਮਾਤਮਾ ਦੀ ਕਿਰਪਾ ਨਾਲ ਮੇਰਾ ਇੱਕ ਵਧੀਆ ਨਾਂ ਤੇ ਵੱਡਾ ਨਾਂ ਆ, ਔਰ ਮੈਂ ਕਿਸੇ ਦੇ ਮੁਹਤਾਜ ਨਹੀਂ ਹੈਗਾ, ਕਿਉਂਕਿ ਮੈਂ ਵੱਡੇ ਅਦਾਰੇ ਪੰਜਾਬ ਕੇਸਰੀ ਵਰਗੇ ਅਦਾਰੇ ਨਾਲ ਜੁੜਿਆ ਹੋਇਆ ਹਾਂ।
ਜੀ। ਜੀ। ਜੀ।
ਅੱਜ ਵੀ ਮੇਰਾ ਵਧੀਆ ਉੱਥੇ ਮਾਣ ਸਤਿਕਾਰ ਆ। ਔਰ ਦੂਰ ਕੀ ਜਾਣਾ, ਜੇ ਕਿਸੇ ਵਿੱਚ ਮੀਡੀਆ ਵਿੱਚ ਕਿਤੇ ਖੜੇ ਦੇਖ ਲਓ ਜਾਂ ਕਿਤੇ ਕਿਤੇ ਦੇਖ ਲਓ, ਜੇ ਤੁਸੀਂ ਕਿਤੇ ਦੇਖੋਗੇ ਤਾਂ ਚਾਰ ਬੰਦੇ ਖੜੇ ਤੇ ਦੋ ਬੰਦੇ ਮੇਰੇ ਵਾਕਫ ਨਹੀਂ ਖੜੇ, ਕਿਉਂਕਿ ਅਸੀਂ ਜੋ ਮੈਂ ਪੱਤਰਕਾਰੀ ਪੰਜਾਬ ਕੇਸਰੀ ਲਈ ਕੀਤੀ ਆ, ਜਾਂ ਮੈਂ ਉਸ ਤੋਂ ਬਾਅਦ ਆਪਣੇ ਵੀ ਨਿਊਜ਼ ਚੈਨਲ ਵੀ ਕਰਦਾ, ਨਿਊਜ਼ ਪੇਪਰ ਵੀ ਕਰਦਾ, ਜਿਹੜੇ ਦੀ ਜਿਹੜੀ ਮਾਨਤਾ ਸਾਨੂੰ ਭਾਰਤ ਸਰਕਾਰ ਤੋਂ ਮਿਲੀ ਹੋਈ ਆ।
ਜੀ। ਜੀ। ਜੀ।
ਤੇ ਅਸੀਂ ਕਿਸੇ ਦੇ ਨਾਲ ਅੱਜ ਤੱਕ ਨਾ ਤਾਂ ਕਦੀ ਕਿਸੇ ਨੂੰ ਬਲੈਕਮੇਲਿੰਗ ਕੀਤਾ, ਨਾ ਸਾਡੀ ਅੱਜ ਤੱਕ ਕਦੀ ਕਿਸੇ ਟੀਮ ਨੇ ਕਿਸੇ ਨੂੰ ਬਲੈਕਮੇਲ ਕੀਤਾ, ਔਰ ਨਾ ਹੀ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਤੇ ਨਾ ਕਿਸੇ ਦਾ ਗਲਤ ਫਾਇਦਾ ਉਠਾਇਆ।
ਜੀ। ਜੀ।
ਅਸੀਂ ਹਮੇਸ਼ਾ ਵੈਲਫੇਅਰ ਦੇ ਕੰਮ ਕਰਦੇ ਹਾਂ, ਸਮਾਜ ਨਾਲ ਜੁੜੇ ਹੋਏ ਹਾਂ, ਜ਼ਮੀਨੀ ਲੈਵਲ 'ਤੇ ਜੁੜੇ ਹੋਏ ਹਾਂ।
ਜੀ।
ਤੇ ਜਦੋਂ ਚੱਲਦੇ ਹਾਂ ਤੇ ਨਿੱਚੇ ਸਾਡੇ ਕੋਲ ਲੋਕ ਆਉਂਦੇ, ਅਸੀਂ ਅੱਜ ਮਾਣ ਨਾਲ ਕਹਿ ਸਕਦੇ ਕਿ ਸਾਨੂੰ ਕੋਈ ਕਹਿ ਕੇ ਦੱਸ ਲੇ ਵੀ ਭਾਈ ਤੁਸੀਂ, ਮੈਂ ਤੇ ਵੀ ਕਿਸੇ ਨੂੰ ਅਰੋੜਾ ਸਾਹਿਬ ਨੂੰ ਮੈਂ ਪੈਸਾ ਦੇ ਕੇ ਕੰਮ ਕਰਾਇਆ।
ਜੀ।
ਤੇ ਅਸੀਂ ਸਾਡਾ ਮੇਰਾ ਮੋਟਿਵ ਜਿਹੜਾ ਆ ਇੱਕ ਵੈਲਫੇਅਰ ਦਾ ਕੰਮ ਆ, ਤੇ ਮੈਂ ਵੈਲਫੇਅਰ ਦੇ ਕੰਮ ਕਰਦਾ ਅੱਜ ਵੀ, ਚਾਹੇ ਮੈਂ ਸ਼ਿਵ ਸੈਨਾ ਸਮਾਜਵਾਦੀ ਦੇ ਨਾਂ 'ਤੇ ਕਰਦਾ, ਚਾਹੇ ਮੈਂ ਮੀਡੀਆ ਦੇ ਨਾਂ 'ਤੇ ਕਰਦਾ। ਤੇ ਮੈਂ ਹਮੇਸ਼ਾ, ਮੈਨੂੰ ਕਦੀ ਕਿਸੇ ਦਾ ਪੈਸੇ ਦੀ ਲੋੜ ਨਹੀਂ, ਪਰਮਾਤਮਾ ਦਾ ਦਿੱਤਾ ਬਹੁਤ ਕੁਛ ਆ, ਤੁਹਾਡੇ ਭਰਾਵਾਂ ਦਾ ਬਹੁਤ ਪਿਆਰ ਆ, ਜੇ ਕੁਛ ਹੈਗਾ ਤਾਂ ਤਾਂ ਹੀ ਤੁਸੀਂ ਅੱਜ ਮੈਨੂੰ ਇੱਥੇ ਬੁਲਾਇਆ।
ਅਰੋੜਾ ਸਾਹਿਬ, ਲਗਾਤਾਰ ਸ਼ਿਵ ਸੈਨਾ ਤੇ ਬਲੈਕਮੇਲਿੰਗ ਦੇ ਆਰੋਪ ਲੱਗਦੇ ਆ ਵਾ ਕਿ ਇਹ ਬਲੈਕਮੇਲ ਕਰਦੇ ਲੋਕਾਂ ਨੂੰ।
ਮੈਂ ਵੈਸੇ ਤੁਹਾਨੂੰ ਪਹਿਲਾਂ ਵੀ ਇਹ ਜਵਾਬ ਦਿੱਤਾ ਸੀ ਕਿ ਜਿਹੜੇ ਲੋਕ ਕਰਦੇ ਆ ਉਹ ਕਰਦੇ ਹੋਣਗੇ, ਸਾਨੂੰ ਆਪਣੀ ਸ਼ਿਵ ਸੈਨਾ ਸਮਾਜਵਾਦੀ ਦਾ ਪਤਾ, ਸਾਨੂੰ ਦੱਸੋ ਕੋਈ। ਮੈਂ ਕਹਿੰਦਾ ਜੀ, ਮੈਂ ਆਪਣੇ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਕਹਿੰਦਾ, ਜੇ ਅੱਜ ਤੱਕ ਮੈਂ ਕਿਸੇ ਨੂੰ ਕੋਈ ਬਲੈਕਮੇਲ ਕੀਤਾ ਜਾਂ ਮੇਰੇ ਕਿਸੇ ਨਾਲ ਜੁੜੇ ਹੋਏ ਬੰਦੇ ਨੇ ਕੀਤਾ ਤਾਂ ਕਮੈਂਟ ਬਾਕਸ ਵਿੱਚ ਦੱਸੋ ਤੇ ਅਸੀਂ ਤੁਹਾਨੂੰ ਉਹਦਾ ਜਵਾਬ ਦੇਵਾਂਗੇ।
ਜੀ। ਜੀ।
ਪਰ ਪਰ ਅਸੀਂ ਅੱਜ ਤੱਕ ਇਸ ਕੰਮ 'ਚ ਨਹੀਂ ਜਾਂਦੇ ਜਾਂਦੇ। ਸਮਾਜ ਸੇਵਾ ਦੇ ਨਾਂ ਤੇ ਵੀ ਮੈਂ ਦੇ ਜਿਹੜੇ ਲੋਕ ਦੇਖਦੇ ਉਹ ਥੱਲੇ ਦੱਸਣ ਕਿ ਉਹ ਸਾਡੇ ਕਿੱਦਾਂ ਦੇ ਕਿਰਦਾਰ ਨੂੰ ਜਾਣਦੇ ਤੇ ਕਿੱਦਾਂ ਦੇ ਨਹੀਂ।
ਜੀ।
ਸਾਡਾ ਇੱਦਾਂ ਦਾ ਕਿਰਦਾਰ ਨਹੀਂ।
ਅਰੋੜਾ ਸਾਹਿਬ, ਲਗਾਤਾਰ ਜਿਹੜੇ ਇਲਜ਼ਾਮ ਲੱਗਦੇ ਆ ਕਿ ਇੱਦਾਂ ਬਾਬਿਆਂ ਦੀਆਂ ਐਡਾਂ ਆਉਂਦੀਆਂ, ਵਸ਼ੀਕਰਨ ਕਰਵਾ ਲਓ, ਮਤਲਬ ਕਿ ਸ਼ਿਵ ਸੈਨਾ ਵਾਲਿਆਂ ਦੀਆਂ ਕਹਿੰਦੇ ਉਹਨਾਂ ਨਾਲ ਵੀ ਸੈਟਿੰਗ ਆ, ਮਹੀਨੇ ਦੀ ਮਹੀਨੇ ਆਉਂਦੇ ਇਹਨਾਂ ਨੂੰ।
ਉਹ ਜੀ ਕਹਿਣ ਨੂੰ ਤਾਂ ਸਾਰਿਆਂ ਨੂੰ ਕਹਿੰਦੇ, ਉਹ ਤਾਂ ਹੁਣ ਕਹਿਣ ਨੂੰ ਲੋਕ ਇਹ ਵੀ ਕਹਿੰਦੇ ਕਿ ਮੀਡੀਆ ਵਾਲਿਆਂ ਦੀ ਫਲਾਣੇ ਦਾ ਸੈਟਿੰਗ, ਫਲਾਣੇ ਦਾ ਸੈਟਿੰਗ, ਜਿਹਦੀ ਹੋਊਗੀ ਉਹਦੀ ਹੋਊਗੀ।
ਜੀ।
ਆਪਾਂ ਕਿਸੇ ਵਿਅਕਤੀ ਵਿਸ਼ੇਸ਼ ਨੂੰ ਨਹੀਂ ਕਹਿਣਾ ਚਾਹੁੰਦੇ, ਆਪਾਂ ਨਾ ਕਿਸੇ ਦਾ ਨਾਂ ਲੈਣਾ ਚਾਹੁੰਦੇ ਹਾਂ। ਆਪਾਂ ਨੂੰ ਆਪਣਾ ਪਤਾ, ਮੈਨੂੰ ਰਾਜਕੁਮਾਰ ਅਰੋੜਾ ਦਾ ਮੈਨੂੰ ਪਤਾ, ਤੁਸੀਂ ਮੈਨੂੰ ਦੱਸੋ ਕਿ ਮੈਂ ਤਾਂ ਕਹਿੰਦਾ ਜੀ ਕੋਈ ਦੱਸੇ ਅੱਜ ਤੱਕ ਕੋਈ ਵੀ ਮੈਂ ਅੱਜ ਤੱਕ ਕਦੀ ਰਾਜਕੁਮਾਰ ਅਰੋੜੇ ਕੋਲੋਂ ਕੰਮ ਕਰਾਉਣ ਦੀ ਗਿਣਤੀ ਮੈਂ ਤੁਹਾਨੂੰ ਦੇ ਦੂੰ ਕਿ ਗਿਣਤੀ ਨਹੀਂ ਹੋਣਗੇ ਕਿ ਮੈਂ ਇੱਦਾਂ ਦੇ ਲੋਕਾਂ ਦੇ ਕੰਮ ਕਰਾਏ ਜਿਹੜੇ ਹੋ ਵੀ ਨਹੀਂ ਸਕਦੇ ਸੀ।
ਜੀ। ਜੀ। ਜੀ।
ਹੁਣ ਤੁਹਾਨੂੰ ਦੂਰ ਕੀ ਉਦਾਹਰਨ ਦੇਣਾ, ਅੱਜ ਤੋਂ ਥੋੜ੍ਹੇ ਚਿਰ ਪਹਿਲਾਂ ਹੀ ਗੱਲ ਆ ਕਿ ਅਸੀਂ ਪੁਲਿਸ ਥਾਣਾ ਨਵੀਂ ਬਾਰਾਦਰੀ ਵਿੱਚ ਗਏ ਸੀ, ਸਾਡੇ ਪੰਜਾਬ ਚੇਅਰਮੈਨ ਨਿੰਦਰ ਥਾਪਰ ਜੀ ਵੀ ਸੀਗੇ, ਅਸੀਂ ਅੱਠ ਦਸ ਕਿਸੇ ਕੰਮ ਗਏ।
ਜੀ।
ਉੱਥੇ ਇੱਕ ਕੁੜੀ ਮੁੰਡੇ ਦਾ ਚੱਕਰ ਸੀਗਾ, ਮੁੰਡੇ ਨੇ ਕੁੜੀ ਨੂੰ ਆਪਣੇ ਜਾਲ 'ਚ ਫਸਾ ਕੇ ਉਹਦਾ ਤਲਾਕ ਵੀ ਕਰਾਤਾ, ਪਰ ਬਾਅਦ ਵਿੱਚ ਉਹਦਾ ਰਿਸਪੌਂਸ ਉਹਦਾ ਸਾਥ ਨਹੀਂ ਸੀ ਦੇ ਰਿਹਾ।
ਜੀ। ਜੀ।
ਪਰ ਅਸੀਂ ਫਿਰ ਉੱਥੇ ਜਦੋਂ ਉਹਨੇ ਸੁਣੀ, ਸਾਡੇ ਵਿੱਚ ਮਸਲਾ ਆਇਆ ਤੇ ਅਸੀਂ ਉੱਥੇ ਪੁਲਿਸ ਨਵੀਂ ਦਾ ਬਾਰਾਦਰੀ ਵਿੱਚ ਹੀ ਉਹਦੇ ਤੇ ਮਾਮਲਾ ਵੀ ਦਰਜ ਕਰਾਇਆ।
ਜੀ।
ਪਰ ਫਿਰ ਮਾਮਲਾ ਦਰਜ ਉੱਥੇ ਸਾ ਖਤਮ ਕਰਾ ਕੇ ਉਹਨਾਂ ਦਾ ਆਪਸ ਵਿੱਚ ਵਿਆਹ ਕਰਾਇਆ ਥਾਣੇ ਵਿੱਚ ਹੀ। ਅਸੀਂ ਦੋ ਇਹੋ ਜਿਹੇ ਕੰਮ ਕੀਤੇ, ਇੱਕ ਪੁਲਿਸ ਥਾਣਾ ਨਵਾਂ ਬਾਰਾਦਰੀ 'ਚ ਤੇ ਇੱਕ ਪੁਲਿਸ ਡਿਵੀਜ਼ਨ ਨੰਬਰ ਚਾਰ, ਔਰ ਉਹਦੇ ਵਿੱਚ ਸਾਨੂੰ ਬਹੁਤ ਸਾਰੇ ਲੋਕਾਂ ਨੇ ਵਧਾਈਆਂ ਵੀ ਦਿੱਤੀਆਂ ਸੀ ਔਰ ਅਸੀਂ ਉੱਥੇ ਪੂਰੀਆਂ ਰਸਮਾਂ ਉਹਦੀਆਂ ਕੀਤੀਆਂ ਹੋਈਆਂ।
ਜੀ।
ਤੇ ਕਿਸੇ ਨੂੰ ਦੋ ਸਾਲ ਹੋ ਗਏ, ਕਿਸੇ ਨੂੰ ਤਿੰਨ ਸਾਲ, ਉਹ ਅੱਜ ਬਹੁਤ ਵਧੀਆ। ਅਸੀਂ ਹੋਰ ਵੀ ਪੀੜਤਾਂ ਕੁੜੀਆਂ ਨਾਲ ਜਿਨ੍ਹਾਂ ਨਾਲ ਧੱਕੇ ਹੋਏ, ਉਹਨਾਂ ਨਾਲ ਖੜੇ, ਅਫਸਰਾਂ ਨੂੰ ਮਿਲੇ, ਸਾਰਾ ਕੁਝ ਦੱਸਿਆ, ਉਹਨਾਂ ਨੇ ਧਿਆਨ 'ਚ ਲਿਆਂਦਾ, ਉਹਨਾਂ ਨੂੰ ਇਨਸਾਫ ਦਵਾਇਆ। ਇਹੋ ਜਿਹੀਆਂ ਉਦਾਹਰਨਾਂ ਅਸੀਂ ਬਹੁਤ ਦੇ ਸਕਦੇ ਹਾਂ ਔਰ ਬਕਾਇਦਾ ਹੀ ਇਹ ਮੀਡੀਆ 'ਚ ਵੀ ਆਉਂਦੀਆਂ ਰਹਿੰਦੀਆਂ।
ਜੀ।
ਤੇ ਜੇ ਇਹ ਚੀਜ਼ਾਂ ਆਉਂਦੀਆਂ ਆ ਤੇ ਪਰ ਇਹਨਾਂ 'ਚ ਅਸੀਂ ਇਹ ਤਾਂ ਹੀ ਫਿਰ ਉਹੀ ਤੁਹਾਡੇ ਮੁੜ ਕੇ ਅਸੀਂ ਕਹਿੰਦੇ ਵੀ ਸਾਡੇ ਵੱਲ ਕੋਈ ਉਂਗਲ ਕਰ ਕਵੀ, ਅੱਜ ਤੱਕ ਅਸੀਂ ਇਹ ਪੈਸਾ ਦੇ ਕੇ ਕੰਮ ਕਰਾਇਆ, ਅਸੀਂ ਸੇਵਾ ਕੀਤੀ।
ਅਰੋੜਾ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀ ਧਾਰਮਿਕ ਮੁੱਦੇ ਤੇ ਆ ਸ਼ਿਵ ਸੈਨਾ ਘੱਟ ਅੱਗੇ ਆਂਦੀ ਹੈ?
ਦੇਖੋ, ਅੱਜ ਕੱਲ੍ਹ ਦੇਖਿਆ ਜਾਵੇ ਤਾਂ ਆਪਾਂ ਕਿਸੇ ਦੀ ਗੱਲ ਕਰੀਏ ਤੇ ਉਹੀ ਤੁਹਾਡੀ ਮੁੜ ਕੇ ਗੱਲ ਫੇਰ ਆ ਗਈ ਕਿ ਇਹਦੇ ਵਿੱਚ ਬਹੁਤ ਸਾਰੇ ਲੋਕ ਕਰਦੇ ਆ।
ਜੀ।
ਕਈ ਲੋਕਾਂ ਦਾ ਮੋਟਿਵ ਕੀ ਆ? ਬਲੈਕਮੇਲਿੰਗ ਕਰਨਾ, ਪੈਸਾ ਕਮਾਉਣਾ, ਬਸ ਪੈਸਾ ਕਮਾਉਣਾ, ਕਬਜ਼ੇ ਕਰ ਲਏ ਜਾਂ ਕਿਸੇ ਉੱਦਾਂ ਚਲੇ ਗਏ। ਤੇ ਬਾਕੀ ਮੈਂ ਤਾਂ ਹੀ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ ਤੇ ਉਹਦੇ ਬਾਰੇ ਤੁਹਾਨੂੰ ਵੀ ਸਾਰੇ ਮੀਡੀਆ ਨੂੰ ਵੀ ਪਤਾ ਹੈ, ਕਿਉਂਕਿ ਮੀਡੀਆ ਅੱਜ ਕੱਲ੍ਹ ਕੋਈ ਐਵੇਂ ਤਾਂ ਹੈ ਨਹੀਂ, ਐਵੇਂ ਨਹੀਂ ਚੌਥਾ ਥੰਮ੍ਹ ਕਿਹਾ ਜਾਂਦਾ। ਸਾਰੇ ਦੇਖਦੇ ਆ ਕਿ ਕੋਈ ਜਾਂਦੇ ਆ ਤੇ ਆਪਣੀ ਕੰਪਲੇਂਟ ਦਿੱਤੀ, ਬਾਅਦ ਚ ਪੈਸੇ ਲੈ ਕੇ ਰਾਜੀਨਾਮਾ ਲੈ ਆਉਂਦੇ। ਪਿੱਛੇ ਜੇ ਤੁਸੀਂ ਦੇਖਿਆ ਸੀ ਮਾਸਟਰ ਸਲੀਮ ਦਾ ਮਸਲਾ ਕਿੱਡਾ ਹੋਇਆ ਸੀ, ਪਰ ਉਹਦੇ ਵਿੱਚ ਵੀ ਸਾਡੀ ਸ਼ਿਵ ਸੈਨਾ ਸਮਾਜਵਾਦੀ ਦਾ ਕਦੀ ਕਿਤੇ ਨਾਂ ਨਹੀਂ ਆਇਆ।
ਜੀ। ਜੀ।
ਅਸੀਂ ਕੰਪਲੇਂਟ ਦਿੱਤੀ ਸੀ, ਸਾਡੀ ਕੰਪਲੇਂਟ ਵੀ ਚੱਲਦੀ ਸੀ, ਪਰ ਇਹ ਸੀ ਕਿ ਪੁਲਿਸ ਕੋਲ ਸਾਡੀ ਕੰਪਲੇਂਟ ਵੀ ਸੀਗੀ ਤੇ ਆਪਣੇ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਵਾਲਿਆਂ ਦੀ ਵੀ ਸੀਗੀ, ਤੇ ਉਹ ਜਿਹੜਾ ਮਾਮਲਾ ਦਰਜ ਹੋਇਆ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਵੱਲੋਂ ਹੋ ਗਿਆ ਸੀ।
ਜੀ।
ਤੇ ਸਾਨੂੰ ਇਸ ਗੱਲ ਦਾ ਕੋਈ, ਅਸੀਂ ਫਿਰ ਚੁੱਪ ਹੋ ਗਏ। ਅਸੀਂ ਚੁੱਪ ਤਾਂ ਗਏ, ਸਾਡਾ ਮਿਸ਼ਨ ਸੀ ਕਿ ਜੇ ਨਾ ਸਾਡੇ ਧਰਮ ਦੇ ਨਾਂ ਤੇ, ਮਹਾਮਾਈ ਦੇ ਨਾਂ ਤੇ ਗਲਤ ਟਿੱਪਣੀਆਂ ਕੀਤੀਆਂ, ਉਹਨੂੰ ਸਜ਼ਾ ਮਿਲਣੀ ਚਾਹੀਦੀ, ਚਾਹੇ ਉਹ ਸਾਡੇ ਵੱਲੋਂ ਮਿਲੀ, ਚਾਹੇ ਸ਼ਿਵ ਸੈਨਾ ਬਾਲਾ ਸਾਹਿਬ ਵੱਲੋਂ ਉਹ ਪਰਚਾ ਦਰਜ ਹੋਇਆ।
ਜੀ।
ਤੇ ਉਹ ਪਰਚਾ ਦਰਜ ਹੋਇਆ, ਸਾਡੀ ਅੱਜ ਵੀ ਕੰਪਲੇਂਟ ਚੱਲਦੀ, ਪਰ ਅਸੀਂ ਉਹਦੇ ਫਿਰ ਤਾਂ ਹੀ ਚੁੱਪ ਕਰ ਗਏ।
ਜੀ।
ਤੇ ਉਸ ਤੋਂ ਇਲਾਵਾ ਹੋਰ ਤੁਸੀਂ ਸਾਡੇ ਜਿਹੜੇ ਮਸਲੇ ਅਸੀਂ ਦਿੱਤੇ, ਸਾਡੇ ਨਾਲ ਕਿਸੇ ਮਸਲੇ ਤੇ ਵੀ ਗੱਲ ਕਰ ਸਕਦੇ ਆ ਤੇ ਤੁਹਾਡਾ ਉਸ ਚੀਜ਼ ਦਾ ਜਵਾਬ ਦੇ ਤਿਆਰ ਹੈ।
ਜੀ। ਅਰੋੜਾ ਸਾਹਿਬ, ਖਾਲਿਸਤਾਨ ਦਾ ਇੱਕ ਬੜਾ ਮੁੱਦਾ ਚੱਕ ਹੁੰਦਾ ਵਾ ਆਪਣੇ ਸ਼ਿਵ ਸੈਨਾ ਵੱਲੋਂ, ਤੇ ਪਰ ਜਦੋਂ ਪੰਜਾਬ ਦੇ ਵਿੱਚ ਕਾਲਾ ਦੌਰ ਸੀਗਾ, ਜਿਹੜੇ ਹਿੰਦੂਆਂ ਨੂੰ ਮਾਰਿਆ ਗਿਆ, ਉਹ ਸ਼ਿਵ ਸੈਨਾ ਵੱਲੋਂ ਉਹਨਾਂ ਦੀ ਸਾਰ ਨਹੀਂ ਲਈ ਗਈ ਕੋਈ ਵੀ, ਤੇ ਕੀ ਵਿਚਾਰ ਤੁਹਾਡੇ ਇਹਦੇ ਬਾਰੇ?
ਨਹੀਂ, ਸ਼ਾਇਦ ਇਹ ਤੁਹਾਡੀ ਨੌਲੇਜ ਨਹੀਂ ਗਲਤ ਹੋ ਗਈ। ਸਾਡੇ ਸ਼ਿਵ ਸੈਨਾ ਸਮਾਜਵਾਦੀ ਜਿਹੜੇ ਪੰਜਾਬ ਰਾਸ਼ਟਰੀ ਪ੍ਰਧਾਨ ਕਮਲੇਸ਼ ਭਾਰਦਵਾਜ ਜੀ ਨੇ ਇਸ ਚੀਜ਼ ਦਾ ਮੁੱਦਾ ਵੀ ਉਠਾਇਆ ਸੀ ਕਿ ਜਿੱਦਾਂ ਹੁਣ ਕੋਈ ਇਹ ਚੁਰਾਸੀ ਦੇ ਦੌਰ 'ਚ ਜਾਂ ਹੋਏ ਜਿਹੜੇ ਦੌਰ ਹੋਏ, ਉਹਨਾਂ ਵਿੱਚ ਜੋ ਸਿੰਘ ਸੀਗੇ, ਸਿੱਖ ਸ਼ਹੀਦ ਹੋਏ ਆ ਜਾਂ ਸਿੱਖ ਮਾਰੇ ਗਏ, ਕਿੱਦਾਂ ਵੀ ਸੀ, ਉਹਨਾਂ ਸਾਰਿਆਂ ਨੂੰ ਪੈਨਸ਼ਨਾਂ ਮਿਲੀਆਂ ਔਰ ਬਹੁਤ ਸਾਰੇ ਲੋਕਾਂ ਨੂੰ ਉਹਨਾਂ ਦੇ ਹੱਕ ਮਿਲੇ।
ਜੀ
ਸਾਡੇ ਹਿੰਦੂ ਸ਼ਿਵ ਸੈਨਾ ਦੇ ਜਿਹੜੇ ਲੋਕ, ਸ਼ਿਵ ਸੈਨਾ ਕਹਿ ਰਿਹਾ ਸੌਰੀ, ਸਾਡੇ ਜੋ ਹਿੰਦੂ ਲੋਕ ਸੀ ਉਹਨਾਂ ਨੂੰ ਨਹੀਂ ਮਿਲੇ ਹੱਕ। ਪਰ ਉਹਦੇ ਲਈ ਸਾਡੀ ਸ਼ਿਵ ਸੈਨਾ ਸਮਾਜਵਾਦੀ ਦੇ ਸਾਡੇ ਰਾਸ਼ਟਰੀ ਜਿਹੜੇ ਪ੍ਰਧਾਨ ਕਮਲੇਸ਼ ਭਾਰਦਵਾਜ ਜੀ, ਉਹਨਾਂ ਨੇ ਮੁੱਦਾ ਵੀ ਉਠਾਇਆ ਸੀ ਔਰ ਉਹਦੇ ਵਿੱਚ ਹਾਈ ਕੋਰਟ 'ਚ ਅਜੇ ਵੀ ਇੱਕ ਜਿਹੜੀ ਕਾਰਵਾਈ ਚੱਲਦੀ ਪਈ ਆ, ਤੇ ਬਾਕੀ ਹੁਣ ਕੋਰਟਾਂ ਦੇ ਫੈਸਲੇ ਤਾਂ ਕੋਰਟਾਂ ਕੋਰਟਾਂ ਨੇ ਦੇਣੇ ਆ।
ਜੀ ਜੀ ਅਰੋੜਾ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਖਾਲਿਸਤਾਨ ਦਾ ਮੁੱਦਾ ਤਾਂ ਹੀ ਚੱਕ ਹੁੰਦਾ ਵਾ ਕਿ ਆਪਣੀ ਸਿਕਿਉਰਿਟੀ ਲੈਣੀ ਹੁੰਦੀ ਸ਼ਿਵ ਸੈਨਾ ਵਾਲਿਆਂ ਨੇ?
ਇਹ ਜ਼ਰੂਰੀ ਹੁਣ ਖਾਲਿਸਤਾਨ ਦਾ ਨਾਂ ਤੁਸੀਂ ਚਲੋ ਖਾਲਿਸਤਾਨ ਦੀ ਗੱਲ ਕਰਦੇ ਹਾਂ ਆਪਾਂ ਪਰ ਸਾਡੀ ਦੂਜੀ ਸੰਸਥਾ ਵਾ ਦੱਸੋ ਖਾਲਿਸਤਾਨ ਦਾ ਕਹਿੰਦੇ ਆ, ਉਹ ਸੋਚਦੇ ਆ, ਪਰ ਸਾਡੇ ਸ਼ਿਵ ਸੈਨਾ ਸਮਾਜਵਾਦੀ ਵਾਲੇ ਜਿਹੜੇ ਆ, ਸਾਨੂੰ ਕੋਈ ਇੰਨੀ ਨਹੀਂ ਲੋੜ ਹੈਗੀ।
ਜੀ,
ਹੁਣ ਜੇ ਸਿਕਿਉਰਟੀਆਂ ਦੀ ਗੱਲ ਕੀਤੀ ਜਾਵੇ ਤਾਂ ਸਿਕਿਉਰਟੀਆਂ ਲੈਣ ਜਿਹੜੇ ਕਰਦੇ ਹੋ ਕਰਦੇ, ਪਰ ਸਾਨੂੰ ਸਿਕਿਉਰਟੀਆਂ ਦੀ ਲੋੜ ਨਹੀਂ। ਪਰ ਜੇ ਦੂਜੀ ਪਾਸੇ ਦੇਖਿਆ ਜਾਵੇ ਤਾਂ ਸਾਡੇ ਸ਼ਿਵ ਸੈਨਾ ਵਾਲਿਆਂ ਨੇ ਜੇ ਮੁੱਦੇ ਉਠਾਏ ਤੇ ਹਮਲੇ ਵੀ ਹੋਏ ਸਾਡੇ ਤੇ। ਤੁਹਾਨੂੰ ਸ਼ਾਇਦ ਜਾਣ ਯਾਦ ਹੋਊਗਾ, ਸੰਨ ਦੋ ਹਜ਼ਾਰ ਚੌਦਾਂ ਵਿੱਚ ਸਾਡੇ ਸ਼ਿਵ ਸੈਨਾ ਦਾ ਇੱਕ ਪਹਿਲਾਂ ਛੇ ਜੂਨ ਨੂੰ ਅਸੀਂ ਦੁਰਗਿਆਣਾ ਮੰਦਿਰ ਅੰਮ੍ਰਿਤਸਰ ਵਿੱਚ ਹਰ ਸਾਲ ਫੰਕਸ਼ਨ ਕਰਦੇ ਸੀ ਜਿਹਦੇ ਵਿੱਚ ਇੱਕ ਹਵਨ ਜੱਗ ਕਰਾਉਂਦੇ ਸੀ ਸ਼ਾਂਤੀ ਲਈ, ਜਿਹੜੇ ਵੀ ਉਦੋਂ ਸ਼ਹੀਦ ਹੋਏ ਸੀ ਜਿਹੜੇ ਨਿਹੱਥੇ ਮਾਰੇ ਗਏ, ਜਿਹੜੇ ਉੱਥੇ ਦਰਬਾਰ ਸਾਹਿਬ 'ਚ ਮੱਥਾ ਟੇਕਣ ਆਏ ਸੀ, ਕੋਈ ਕਿੱਦਾਂ ਆਏ ਸੀ, ਉੱਥੇ ਬਹੁਤ ਲੋਕ ਇੱਦਾਂ ਸ਼ਹੀਦ ਹੋਏ, ਚਾਹੇ ਕੋਈ ਉਹ ਗਰੀਬ ਸੀ, ਚਾਹੇ ਅਮੀਰ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਕੋਈ ਵੀ ਸੀ ਸਾਡੇ ਸ਼ਿਵ ਸੈਨਾ ਸਮਾਜਵਾਦੀ ਵੱਲੋਂ ਉਹਨਾਂ ਦੀ ਯਾਦ ਵਿੱਚ ਚਾਹੇ ਕੋਈ ਪੁਲਿਸ ਅਫਸਰ ਵੀ ਸੀਗਾ, ਚਾਹੇ ਕਿਉਂਕਿ ਆਪਣੇ ਪੁਲਿਸ ਅਫਸਰ, ਪੁਲਿਸ ਮੁਲਾਜ਼ਮ ਵੀ ਬਹੁਤ ਸ਼ਹੀਦ ਹੋਏ ਸੀਗੇ ਵੱਖ-ਵੱਖ ਪੈਰਾਮਿਲਟਰੀ ਫੋਰਸਾਂ ਦੇ, ਸਾਰਿਆਂ ਲਈ ਇੱਕ ਉੱਥੇ ਕਰਾਉਂਦੇ ਹਵਨ ਜੱਗ ਕਰਾਇਆ ਜਾਂਦਾ ਸੀ।
ਜੀ, ਜੀ, ਜੀ। ਜੀ,
ਤੇ ਪਰ ਸਾਡੇ ਸੰਨ ਦੋ ਹਜ਼ਾਰ ਚੌਦਾਂ ਵਿੱਚ ਅਸੀਂ ਜਦੋਂ ਜਾ ਰਹੇ ਸੀ, ਸਾਡਾ ਵੱਡਾ ਕਾਫਲਾ ਘੱਟੋ ਘੱਟ ਤੀਹ ਚਾਲੀ ਗੱਡੀਆਂ ਦਾ ਕਾਫਲਾ ਸੀ ਸਾਡਾ, ਤੇ ਬਿਧੀਪੁਰ ਫਾਟਕ ਤੇ ਸਾਡੇ ਤੇ ਹਮਲਾ ਹੋਇਆ ਸੀ ਜਿਹਦੇ ਵਿੱਚ ਸਾਡੇ ਕੋਲ ਜੱਗ ਜਿਹਦੇ ਵੱਲੋਂ ਇਹ ਪੁਲਿਸ ਥਾਣਾ ਮਕਸੂਦਾਂ ਵਿੱਚ ਇੱਕ ਪਰਚਾ ਵੀ ਦਰਜ ਹੋਇਆ ਸੀ ਸਾਡੇ ਪੰਜਾਬ ਚੇਅਰਮੈਨ ਨਿੰਦਰ ਥਾਪਰ ਜੀ ਵੱਲੋਂ ਤੇ ਪਰ ਉਸ ਤੋਂ ਬਾਅਦ ਸਾਡੇ ਤੇ ਹੋਰ ਵੀ ਸਾਡੇ ਨਿੰਦਰ ਥਾਪਰ ਜੀ ਦੇ ਘਰ ਵਿੱਚ ਉਹ ਬੋਤਲ ਬੰਬ ਵੀ ਸਿੱਟਿਆ ਗਿਆ ਸੀ, ਸ਼ਾਇਦ ਤੁਹਾਡੇ ਧਿਆਨ 'ਚ ਹੋਣੇ ਉਸ ਤੋਂ ਬਾਅਦ ਹੁਣ ਸਾਨੂੰ ਵੀ ਕਾਫੀ ਧਮਕੀਆਂ, ਕਿਉਂਕਿ ਮੈਂ ਵੀ ਚੌਦਾਂ ਪੰਦਰਾਂ ਸਾਲ ਤੋਂ ਸ਼ਿਵ ਸੈਨਾ ਸਮਾਜਵਾਦੀ ਨਾਲ ਜੁੜਿਆ ਹੋਇਆ ਹਾਂ ਤੇ ਚਲੋ ਵਧੀਆ ਪਿਆਰ ਮਿਲਦਾ ਪਰਮਾਤਮਾ ਦੀ ਕਿਰਪਾ ਨਾਲ ਤੇ ਵਧੀਆ ਮਾਣ ਸਤਿਕਾਰ ਮਿਲਦਾ, ਤੇ ਸਾਨੂੰ ਵੀ ਮੈਨੂੰ ਵੀ ਪਿੱਛੇ ਮੈਨੂੰ ਕਾਫੀ ਧਮਕੀਆਂ ਵਗੈਰਾ ਆਈਆਂ ਸੀ, ਅਤੇ ਜਿਹਦੇ ਕਰਕੇ ਫਿਰ ਮੈਨੂੰ ਨਾ ਨਾ ਕਹਿਣ ਦੇ ਕਹਿਣ ਦੇ ਬਾਵਜੂਦ ਫਿਰ ਮੈਨੂੰ ਯਾਨੀ ਕਿ ਉੱਪਰੋਂ ਸਪੈਸ਼ਲ ਤੌਰ 'ਤੇ ਇੱਕ ਗਨਮੈਨ ਜਿਹੜਾ ਦਿੱਤਾ ਗਿਆ ਸੀ।
ਜੀ, ਜੀ, ਜੀ। ਜੀ। ਜੀ, ਜੀ।
ਅਤੇ ਪਰ ਸਾਨੂੰ ਲੋੜ ਨਹੀਂ, ਅਸੀਂ ਅੱਜ ਤੱਕ ਕਦੀ ਵੀ ਥਾਣੇ 'ਚ ਕਿਸੇ ਨਾਗਾ ਅਸੀਂ ਕਦੀ ਕਹਿੰਦੇ ਨਹੀਂ ਵੀ ਤੰਗ ਨਹੀਂ ਕਰਦੇ, ਕਦੇ ਪਰੇਸ਼ਾਨ ਨਹੀਂ ਕਰਦੇ। ਔਰ ਇਹ ਹੈ ਕਿ ਸਾਡਾ ਪੁਲਿਸ ਪ੍ਰਸ਼ਾਸਨ ਜਿਹੜਾ ਆ ਦਿਹਾਤੀ ਦਾ ਮੈਨੂੰ ਪੈਂਦਾ, ਉਹ ਬਹੁਤ ਵਧੀਆ ਆ।
ਜੀ।
ਮੈਂ ਇਸ ਟਾਈਮ ਉਹਨਾਂ ਦਾ ਬਹੁਤ ਸਪੈਸ਼ਲ thanks ਵੀ ਕਰੂੰਗਾ, ਕਿਉਂਕਿ ਸਾਡੇ ਜੋ ਮੁਖਵਿੰਦਰ ਸਿੰਘ ਭੁੱਲਰ ਜੀ ਆ ਜਾਂ ਸਾਡੇ ਐਸ ਪੀ ਹੈੱਡਕੁਆਟਰ ਹੈਗੇ ਸਰਬਜੀਤ ਰਾਏ ਜੀ ਅਤੇ ਵਿਜੇ ਕੰਵਰਪਾਲ ਜੀ ਆਦਮਪੁਰ ਤੋਂ ਸਾਡੇ ਹੈਗੇ, ਅਤੇ ਹੁਣ ਸਾਡੇ ਹੈਗੇ ਆ ਵਿਕਰਮ ਸਿੰਘ ਪਤਾਰਾ ਥਾਣੇ ਦੇ ਇੰਚਾਰਜ, ਇਹਨਾਂ ਵੱਲੋਂ ਸਾਨੂੰ ਪੂਰਾ ਮਾਣ ਦਿੱਤਾ ਜਾਂਦਾ ਔਰ ਬਕਾਇਦਾ ਦੂਜੇ ਤੀਜੇ ਦਿਨ ਸਾਨੂੰ ਫੋਨ ਕਰਕੇ ਸਪੈਸ਼ਲ ਪੁੱਛਦੇ ਆ ਕਿੱਦਾਂ ਠੀਕ ਆ।
ਜੀ। ਜੀ। ਜੀ।
ਅਤੇ ਬਾਕੀ ਸਾਨੂੰ ਇੱਦਾਂ ਦੀ ਹਲੇ ਕੋਈ ਨਹੀਂ, ਪਰ ਪਿੰਡਾਂ ਵਿੱਚ ਰਾਤ ਨੂੰ ਹਨੇਰੇ ਸਵੇਰੇ ਆਈਦਾ ਕਰਕੇ ਤਾਂ ਜ਼ਰੂਰ ਗਨਮੈਨ ਨੂੰ ਦਿੱਤਾ ਹੋਇਆ, ਪਰ ਅਸੀਂ ਉਹ ਗਨਮੈਨ ਨਹੀਂ ਆਈ ਵੀ ਉਹਨੂੰ ਅਸੀਂ ਆਪਣੇ ਇੱਕ ਫੈਮਿਲੀ ਮੈਂਬਰ ਹੀ ਸਮਝਦੇ ਹਾਂ।
ਅਰੋੜਾ ਸਾਹਿਬ, ਤੁਹਾਡੀ ਜਿਹੜੀ ਪਾਰਟੀ ਆ ਸ਼ਿਵ ਸੈਨਾ, ਇਲੈਕਸ਼ਨ ਲੜ ਸਕਦੀ?
ਬਿਲਕੁਲ ਜੀ, ਲੜ ਸਕਦੀ ਹੈ, ਪਰ ਹਜੇ ਤੱਕ ਇਹਨਾਂ ਨੇ ਉਹੋ ਜਿਹਾ ਨਹੀਂ ਕੀਤਾ। ਸਿਰਫ ਇਸ ਦੇ ਸਹੀ ਮਾਇਨੇ 'ਚ ਦੇਖਿਆ ਜਾਵੇ ਤਾਂ ਸ਼ਿਵ ਸੈਨਾ ਬਾਲਾ ਸਾਹਿਬ ਜਿਹੜੇ ਠਾਕਰੇ ਆ, ਜੋ ਮੇਰੀ ਨੌਲੇਜ ਆ, ਉਹੀ ਇੱਕ ਪਾਰਟੀ ਆ ਔਰ ਮੁੰਬਈ ਵਿੱਚ ਉਹਨਾਂ ਦੀ ਸਰਕਾਰ ਵੀ ਆ।
ਜੀ। ਜੀ।
ਅਤੇ ਬਾਕੀ ਜਿਹੜੇ ਸ਼ਿਵ ਸੈਨਾ ਆ, ਇਹ ਇੱਕ ਓਨਲੀ ਅਜੇ ਵੈਲਫੇਅਰ ਦਾ ਕੰਮ ਕਰਦੇ ਆ ਜਾਂ ਫਿਰ ਛੋਟੇ ਮੋਟੇ ਕੰਮ ਕਰਦੇ ਹੋ ਰਹੇ। ਹੁਣ ਹੌਲੀ ਹੌਲੀ, ਹੁਣ ਪਿਛਲੀ ਵਾਰ ਸਾਡੇ ਪੰਜਾਬ ਚੇਅਰਮੈਨ ਨਿੰਦਰ ਥਾਪਰ ਜੀ ਵੋਟਾਂ 'ਚ ਖੜ੍ਹੇ ਹੋਏ ਸੀ ਔਰ ਬਹੁਤ ਵਧੀਆ ਰਿਸਪੌਂਸ ਮਿਲਿਆ।
ਜੀ।
ਅਤੇ ਐਤਕੀ ਵੀ ਅਸੀਂ ਸਾਡੇ ਜੇ ਸਾਡੇ ਕਮਲੇਸ਼ ਭਾਰਦਵਾਜ ਜੀ ਦਾ ਹੁਕਮ ਹੋਊਗਾ ਅਤੇ ਅਸੀਂ ਆਪਣੇ ਪਿੰਡਾਂ ਵਿੱਚ ਸਰਪੰਚ ਪੰਚ ਲੜਾਵਾਂਗੇ, ਬਲਾਕ ਸੰਮਤੀ ਮੈਂਬਰ ਲੜਾਵਾਂਗੇ। ਹੁਣ ਜਿਹੜੇ ਅੱਗੇ ਆ ਰਹੀਆਂ ਵੋਟਾਂ ਐਮ ਪੀ ਵੀ ਆ ਰਹੀਆਂ, ਅਸੀਂ ਲੜਾਵਾਂਗੇ ਔਰ ਜਿੱਤਾਂਗੇ ਵੀ।
ਜੀ। ਜੀ। ਬਹੁਤ ਬਹੁਤ ਅਰੋੜਾ ਸਾਹਿਬ ਤੁਹਾਡਾ ਧੰਨਵਾਦ, ਸਾਡੇ ਪੋਡਕਾਸਟ ਦੇ ਵਿੱਚ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।